ਆਹ ਨਾ ਮਿੱਤਰੋ, ਜਿਹੜਾ ਆ ਮੇਰੇ ਹੱਥ 'ਚ ਚੀਜ਼ ਹੈ, ਤੁਹਾਡੇ ਲੱਖਾਂ ਰੁਪਏ ਬਚਾਏਗੀ। ਇਹ ਕਿਵੇਂ ਬਚਾਏਗੀ, ਕੀ ਚੀਜ਼ ਹੈ, ਤੁਹਾਨੂੰ ਪੂਰੀ ਨੌਲੇਜ ਦਿੰਦੇ ਆ ਤੇ ਕਿੱਥੋਂ ਦੀ ਕੰਪਨੀ, ਕੀ ਕਰਦੀ ਹੈ ਨਾ, ਨੰਬਰ ਵੀ ਦੇਵਾਂਗੇ ਨਾਲ। ਇਹ ਟੈਸਟਿੰਗ ਦੇ ਅੰਦਰ ਚੱਲੀ ਜਾਂਦੀ ਹੈ। ਇਹ ਜਿਹੜਾ ਸੈਂਸਰ ਹੈ ਇੱਕ, ਜੋ ਕਿ ਮੱਝਾਂ ਤੇ ਗਾਵਾਂ ਦੇ ਦੋ ਦੇ ਕੰਮ ਆਏਗਾ। ਸਾਰਿਆਂ ਨਾਲੋਂ ਜ਼ਿਆਦਾ ਡੇਅਰੀ ਫਾਰਮ ਵਾਲਿਆਂ ਦੀ ਕੰਮ ਦੀ ਚੀਜ਼ ਹੈ ਵੀ ਮੱਝ ਤੁਹਾਡੀ ਪ੍ਰੈਗਨੈਂਟ ਹੈ, ਗਾਂ ਤੁਹਾਡੀ ਪ੍ਰੈਗਨੈਂਟ ਹੈ ਜਾਂ ਹੀਟ 'ਚ ਹੈ ਜਾਂ ਨਹੀਂ ਗੀ ਹੀਟ 'ਚ ਨਾ, ਇਹ ਚੀਜ਼ ਦੱਸੇਗੀ। ਕੀ ਖਾਧਾ ਉਹਨੇ, ਇਹ ਚੀਜ਼ ਦੱਸੇਗੀ। ਇਸ ਤੋਂ ਇਲਾਵਾ ਉਹਦਾ ਬਾਡੀ ਦਾ ਟੈਂਪਰੇਚਰ ਬਾਹਰਲਾ ਕੀ ਹੈ, ਅੰਦਰਲਾ ਕੀ ਹੈ, ਦੋਨੇ ਚੀਜ਼ਾਂ ਇਹ ਦੱਸੇਗੀ, ਠੀਕ ਹੈ ਜੀ। ਮੰਨ ਕੇ ਚੱਲੋ ਤੁਹਾਡੇ ਕਿੰਨੇ ਕੁ ਰੁਪਏ ਬਚ ਜਾਣਗੇ, ਤੁਸੀਂ ਆਪੇ ਅੰਦਾਜ਼ਾ ਲਾ ਲੈਣਾ। ਤੇ ਇਹ ਜਮਾਂ ਕੋਈ ਐਡਾ ਮਹਿੰਗਾ ਪੁਰਜਾ ਹੈ ਨਹੀਂ, ਸੈਂਸਰ ਹੀ ਇੱਕ ਸਿਰਫ ਛੋਟਾ ਜਿਹਾ, ਮੰਨ ਲਓ ਕੁਛ ਕੁ ਹਜ਼ਾਰਾਂ ਦਾ ਹੀ ਹੈ, ਮੰਨ ਲਓ 10,000 ਤੋਂ ਥੱਲੇ ਆ ਤੇ 4000 ਤੋਂ ਉੱਤੇ ਆ, ਠੀਕ ਹੈ ਜੀ। ਇਹ ਮਾਰਕੀਟ ਦੇ ਅੰਦਰ ਟੈਸਟਿੰਗ ਤੇ ਚੱਲੀ ਜਾਂਦਾ ਹੈ। ਜੇ ਕਿਸੇ ਨੇ ਟੈਸਟਿੰਗ ਦੀ ਵੀ ਤੁਸੀਂ ਲੈਣੀ ਹੈ ਨਾ, 6 ਮਹੀਨੇ ਡੈਮੋ ਫ੍ਰੀ ਆ ਹਜੇ, ਇਹ ਤੁਸੀਂ ਲਵਾ ਸਕਦੇ ਜੇ। ਨੰਬਰ ਇੱਕ ਵਾਰੀ ਮੈਂ ਬੋਲ ਦੇਣਾ, ਤੁਸੀਂ ਵੀਡੀਓ ਛੱਡ ਜਾਂਦੇ ਜੇ, ਉਹ ਤੋਂ ਪਹਿਲਾਂ ਨੰਬਰ ਸੁਣ ਲਓ, 8179979892, ਠੀਕ ਹੈ। ਨੰਬਰ ਸਕਰੀਨ ਤੇ ਵੀ ਚੱਲਦਾ ਹੋਏਗਾ, ਉੱਥੋਂ ਵੀ ਤੁਸੀਂ ਨੋਟ ਕਰ ਸਕਦੇ। ਇਹ ਕੰਪਨੀ ਪਹਿਲਾਂ ਅਮਰੀਕਾ ਦੇ ਅੰਦਰ ਬਣਾਉਂਦੀ ਸੀ, ਠੀਕ ਹੈ ਜੀ। ਅਮਰੀਕਾ ਇਹਨਾਂ ਦਾ ਮੇਨ ਹੈਗਾ ਸੀ, ਹੁਣ ਆ ਗਿਆ ਮੁੰਬਈ, ਹੈਦਰਾਬਾਦ 'ਚ ਆ ਗਿਆ, ਠੀਕ ਹੈ ਜੀ। ਹੁਣ ਉੱਥੇ ਮੈਨੂਫੈਕਚਰ ਹੋ ਰਹੀ ਹੈ। ਇਹ 6 ਮਹੀਨਿਆਂ ਨੂੰ ਲਾਂਚ ਹੋ ਜਾਣਾ ਮਾਰਕੀਟ ਦੇ ਅੰਦਰ। ਇਹ ਮੰਨ ਲਓ ਮਾਰਕੀਟ ਦੇ ਅੰਦਰ ਤੁਹਾਨੂੰ ਮਿਲ ਜਾਏਗਾ, ਜੇ ਨਹੀਂ ਮਿਲਦਾ ਤਾਂ ਆਹ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਜੇ। ਤੇ ਇਹ ਤੁਹਾਨੂੰ ਹੋਰ ਵੀ ਬਹੁਤ ਕੁਝ ਦੱਸੇਗਾ। ਇਹ ਇਕੱਲਾ ਇਹ ਨਹੀਂ ਦੱਸੇਗਾ ਟੈਂਪਰੇਚਰ ਹੋ ਗਿਆ, ਵੀ ਕੀ ਖਾਧਾ, ਕਿਵੇਂ ਉਹਦਾ ਡਾਈਜੈਸਟ ਚੱਲ ਰਿਹਾ ਮੱਝ ਜਾਂ ਗਾਂ ਦਾ ਤੁਹਾਡਾ, ਹੈ ਨਾ, ਕੀ ਡਾਈਜੈਸਟ ਹੋ ਰਿਹਾ ਕਿ ਨਹੀਂ ਹੋ ਰਿਹਾ ਹੈਗਾ, ਕਿੰਨਾ ਉਹਨੂੰ ਬਾਡੀ ਟੈਂਪਰੇਚਰ ਚਾਹੀਦਾ, ਫੈਨ ਛੱਡਣਾ ਕਿ ਨਹੀਂ ਛੱਡਣਾ, ਇਹ ਵੀ ਦੱਸੇਗਾ। ਇਹ ਸਾਰਾ ਹੁੰਦਾ ਕਿਹਦੇ ਤੋਂ ਮੈਨੇਜ? ਇਹ ਤਾਂ ਉਹਦੇ ਗਲ 'ਚ ਲੱਗ ਜਾਂਦੀ ਹੈ, ਠੀਕ ਹੈ। ਤੇ ਜਿਹੜਾ ਕੀ ਆ, ਉਹਦੀ ਇੱਕ ਐਪ ਆਉਂਦੀ ਹੈ, ਉਹ ਤੁਹਾਨੂੰ ਸਿਖਾ ਕੇ ਜਾਏਗਾ। ਜੋ ਵੀ ਬੰਦਾ ਇਹਨੂੰ ਲਾਉਣ ਆਏਗਾ, ਉਹ ਸਿਖਾ ਕੇ ਜਾਏਗਾ, ਨਾਲ ਹੀ ਹੋਏਗਾ ਬੰਦਾ, ਕੱਲੀ ਕੱਲੀ ਚੀਜ਼ ਤੁਹਾਨੂੰ ਸਿਖਾਈ ਜਾਏਗੀ। ਟ੍ਰੇਨਿੰਗ ਵਾਂਗੂ ਟ੍ਰੇਨਿੰਗ ਦਿੱਤੀ ਜਾਂਦੀ ਹੈ ਇੱਕ ਹਿਸਾਬ ਤੇ ਵੇਖਿਆ ਜਾਵੇ। ਤੇ ਐਪ ਦੇ ਉੱਤੇ ਸਾਰਾ ਤੁਹਾਨੂੰ ਸਿਖਾਇਆ ਜਾਏਗਾ ਵੀ ਇਹ ਰੈੱਡ ਜ਼ੋਨ 'ਚ ਜਾਏਗੀ ਤਾਂ ਮੰਨ ਲਓ ਡੇਂਜਰ ਹੈ ਆਪਣੇ ਲਈ, ਠੀਕ ਹੈ। ਗ੍ਰੀਨ 'ਚ ਜਾਏਗੀ ਪੋਜ਼ਿਟਿਵਿਟੀ ਆ, ਤੇ ਹੀਟ 'ਚ ਕਦੋਂ ਆਈ ਮੱਝ ਤੁਹਾਡੇ, ਹਨਾ। ਤੇ ਪਿਛਲੇ ਡੇਟੇ ਨੂੰ ਲੈ ਕੇ ਮੰਨ ਲਓ 21 ਤੋਂ 22 ਦਿਨਾਂ ਦਾ ਡੇਟਾ ਲੈ ਕੇ ਤੁਹਾਨੂੰ ਦੱਸੇਗੀ ਵੀ ਇਹ ਪ੍ਰੈਗਨੈਂਟ ਹੈ ਜਾਂ ਨਹੀਂ ਗੀ ਪ੍ਰੈਗਨੈਂਟ ਮੱਝ ਜਾਂ ਤੁਹਾਡੀ ਗਾਂ, ਠੀਕ ਹੈ। ਤਾਂ ਮੈਨੂੰ ਬਹੁਤ ਵਧੀਆ ਲੱਗਾ। ਮੰਨ ਲਓ 5000 ਦਾ ਪੁਰਜਾ ਵੀ, ਸੈਂਸਰ ਬਹੁਤ ਵਧੀਆ, ਹਜੇ ਟੈਸਟਿੰਗ 'ਚ ਚੱਲੀ ਜਾਂਦਾ, ਫ੍ਰੀ ਵਾਂਗੂ ਹੈ। ਕੋਈ ਲਵਾਉਣਾ ਚਾਹਵੇ, ਟੈਸਟ ਕਰਾਉਣਾ ਚਾਹਵੇ, ਕਰਵਾ ਸਕਦਾ। ਤੇ ਵੀਡੀਓ ਨੂੰ ਸ਼ੇਅਰ ਕਰਿਆ ਜੇ। ਧੰਨਵਾਦ।